ਵਿਰਸਾ ਸਿੰਘ ਵਲਟੋਹਾ ਅੱਜ ਨਾਭਾ ਜੇਲ੍ਹ ਦੇ ਵਿੱਚ ਪਹੁੰਚੇ ਤੇ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਉੱਥੇ ਹੀ ਆਪਣੇ ਜਿਹੜੇ ਕਿ ਅਕਾਲੀ ਵਰਕਰਾਂ ਨੂੰ ਲੈ ਕੇ ਗਏ ਸੀ, ਪਰੰਤੂ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਜਿਸ ਦੇ ਦੌਰਾਨ ਉੱਥੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਧਾਕੜ ਜੱਟ ਹੈ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਤੇ ਜਿਸ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਦੂਜੇ ਪਾਸੇ ਜਿਹੜਾ ਕਿ ਪੰਜਾਬ ਸਰਕਾਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੇਲ੍ਹ ਅਥਾਰਟੀ ਤੋਂ ਇਹਨੂੰ ਮਿਲਾਉਣਾ ਹੈ ਕਿ ਨਹੀਂ, ਕਿਹਨੂੰ ਮਿਲਾਉਣਾ?
ਇਹ ਤਾਂ ਸਰ ਬੇਸਿਕ ਰੂਲ ਤਾਂ ਫੋਲੋ ਕਰਨਾ ਜੀ ਅਸੀਂ ਕੋਰਟ ਵੀ ਸਰ।
ਨਹੀਂ, ਬੇਸਿਕ ਰੂਲ ਦੀ ਗੱਲ ਕਰਦਾ ਮੈਂ।
ਹਾਂਜੀ।
ਜਿਹੜੀ ਪਰਮਿਸ਼ਨ ਹੈ ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲੇ, ਨਾ ਕਿ ਕਿਸੇ ਹਾਇਰ ਅਥਾਰਟੀ ਕੋਲੇ।
ਤੇ ਸਰ ਉਹਦੀ ਫੈਮਿਲੀ ਦੇ ਅੰਦਰ ਵੀ ਫੈਮਿਲੀ ਦੇ ਵਿੱਚ ਜਿਹੜੇ ਸਾਨੂੰ ਨਾਮ, ਸਾਡੇ ਕੋਲ ਨਾਮ ਵੀ ਹੈਗੇ, ਨਾਮ ਹੈ ਨਹੀਂ
ਤੇ ਮੈਂ ਵੀ ਫੈਮਿਲੀ ਜੀ ਹਾਂ, ਪਾਰਟੀ ਵੀ ਫੈਮਿਲੀ ਹੁੰਦੀ ਹੈ।
ਨਹੀਂ ਜੀ, ਐ ਨਾ ਜੀ, ਰੂਲ ਦੇ ਅਕੋਰਡਿੰਗ ਫੈਮਿਲੀ ਤੇ ਗੈਸਟ ਅਸੀਂ ਮਿਲਾ ਰਹੇ ਹਾਂ ਜੀ।
ਚਲੋ
ਆਪਣਾ ਜਿਹੜਾ ਵੀ ਆਉਂਦਾ ਆਪਣਾ ਰੂਲ ਦੇ ਅਕੋਰਡਿੰਗ ਸਭ ਨੂੰ ਮਿਲਾ ਰਹੇ ਹਾਂ। ਜੇ ਸਾਡੇ ਕੋਲ ਕਿਸੇ ਪਾਸੇ ਫੋਲੋ ਕਰਦੇ
ਅੱਛਾ, ਟੋਟਲ ਤੇ ਹੀ ਹੈ।
ਹਾਂਜੀ।
ਹਾਂ, ਅੰਡਰ ਟ੍ਰਾਇਲ ਦੂਜੇ ਹੈ।
ਹਾਂਜੀ, ਨਹੀਂ
10 ਬੰਦਿਆਂ ਦੀ
ਸਾਡੇ ਕੋਲ ਉਹਦਾ ਨਾਮ ਹੈ ਰੂਲ ਦੇ ਅਕੋਰਡਿੰਗ ਸਰ ਫੈਮਿਲੀ ਕੋਰਟ ਆਰਡਰ ਕਾਮਨ ਕਰ
ਇੱਕ ਮਿੰਟ, ਵੈਸੇ ਸਿੱਖਾਂ ਨੂੰ ਦਿਖਾ ਦਿਓ। ਮੈਂ ਕਿ ਉੱਥੇ ਜੋਧਪੁਰ ਜੇਲ੍ਹ ਚ ਬੰਦ ਸੀਗਾ, ਪਰਮਿਸ਼ਨ ਲੈ ਕੇ ਮੇਰਾ ਪਿੰਡ ਸੀ ਸੈਂਟਰ ਬੈਠਾ, ਮਦਰ ਮੇਰੀ ਦੀ ਉੱਥੇ ਕਰਵਾ ਦੀ, ਨਾਲ ਬ੍ਰਦਰ ਸੀ, ਉਹ ਕਹਿੰਦੇ ਵੀ ਉਹ ਜਲੰਧਰ ਆ ਗਏ। ਹਾਂਜੀ, ਤੇ ਫਿਰ ਉਹ ਸਿੱਖਾਂ ਦੀ ਬਾਹਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ, ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ, ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ। ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿਹਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ। ਪਰ ਤੁਹਾਡੇ ਸਾਹਮਣੇ ਹੀ ਹੈ।
ਤੇ ਜੇ
ਖੜ ਜਾ, ਖੜ ਜਾ, ਉਹਨੂੰ ਰਹਿਣ ਦੇ।
ਅੱਜ ਇੱਥੋਂ ਮੈਨੂੰ ਰਿਫਿਊਜ਼ ਕੀਤਾ ਗਿਆ ਆ, ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਨਹੀਂ ਕੀਤਾ ਗਿਆ।
ਬਸ ਬਸ ਬਸ।
ਤੂੰ ਆਪਣਾ ਨਗੇਰ ਲਿਆ।
ਇਹ ਜਿਹੜੇ ਦਿੱਲੀ ਬੈਠੇ ਆ ਨਾ, ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਆ ਨਾ, ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ, ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਹੈ। ਚਲੋ, ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪ੍ਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂ ਇੱਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥੀਂ ਮੋੜਿਆ ਗਿਆ ਹੈ। ਪਰ ਇਹ ਮਾੜੀ ਗੱਲ, ਇਹ ਕਿਰਤਾਂ ਮਾੜੀਆਂ ਨੇ, ਇਹ ਰਵਾਇਤਾਂ ਮਾੜੀਆਂ ਨੇ। ਮੇਰੇ ਨਾਲ ਮੇਰੇ ਹਲਕੇ ਤੋਂ ਵੀ ਜਿਹੜੇ ਸੱਜਣ ਆਏ ਨੇ ਔਰ ਸਾਡੇ ਇੱਥੋਂ ਦੇ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਜੀ ਲਾਲਕਾ, ਉਹ ਵੀ ਇਸ ਮੌਕੇ ਤੇ ਆਏ ਨੇ ਕਿ ਭਾਈ ਅਸੀਂ ਚੱਲੇ ਜੇ, ਉੱਥੇ ਕਿਹੜੀ ਗੱਲ ਕਰਨੀ ਹੈ, ਇਹਦੇ ਸਭ ਕੁਝ ਜਿਹੜਾ ਆ। ਬਾਕੀ ਦੇਖੋ, ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਈ ਨਹੀਂ, ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਪਾਰਟੀ ਹੈ, ਪਰ ਪੰਜਾਬ ਦਾ ਭਲਾ, ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠਜੋੜ ਦੇ ਨਾਲ।